ਸੱਚ ਦਾ ਚਮਤਕਾਰ, ਇੱਕ ਦਰਦਨਾਸ਼ਕ ਦੀ ਸੱਚੀ ਕਹਾਣੀ, ਆਓ ਜਾਣਦੇ ਹਾਂ। ਇੱਕ ਦਾਰਸ਼ਨਿਕ ਸੀ, ਉਹ ਭਗਤੀ 'ਚ ਲੀਨ ਰਹਿੰਦਾ ਸੀ। ਬੋਲਦਾ ਸੀ ਤਾਂ ਬੜੀ ਡੂੰਘੀ ਗੱਲ ਕਹਿੰਦਾ ਸੀ, ਪਰ ਕਦੇ-ਕਦੇ ਉਸ ਦੀਆਂ ਗੱਲਾਂ ਬੜੀਆਂ ਅਜੀਬ ਹੁੰਦੀਆਂ। ਇੱਕ ਦਿਨ ਉਹ ਹੱਥ 'ਚ ਜਗਦੀ ਲਾਲਟੈਨ ਫੜੀ ਕਿਤੇ ਜਾ ਰਿਹਾ ਸੀ। ਦੁਪਹਿਰ ਦਾ ਸਮਾਂ ਸੀ। ਉਸ ਦ੍ਰਿਸ਼ ਨੂੰ ਦੇਖ ਕੇ ਲੋਕ ਹੱਸਣ ਲੱਗੇ, ਪਰ ਦਾਰਸ਼ਨਿਕ ਤਾਂ ਗੰਭੀਰ ਭਾਵ ਨਾਲ ਅੱਗੇ ਵਧਦਾ ਜਾ ਰਿਹਾ ਸੀ। ਇੱਕ ਆਦਮੀ ਤੋਂ ਨਾ ਰਿਹਾ ਗਿਆ। ਉਸ ਨੇ ਦਾਰਸ਼ਨਿਕ ਨੂੰ ਪੁੱਛਿਆ, "ਤੁਸੀਂ ਦਿਨੇ ਲਾਲਟੈਨ ਲੈ ਕੇ ਕਿੱਥੇ ਜਾ ਰਹੇ ਹੋ?" ਦਾਰਸ਼ਨਿਕ ਨੇ ਉਸ ਵੱਲ ਦੇਖਿਆ ਅਤੇ ਕਿਹਾ, "ਕੁਝ ਗੁਆਚ ਗਿਆ ਹੈ, ਉਸ ਨੂੰ ਲੱਭ ਰਿਹਾ ਹਾਂ।" ਜਗਿਆਸਾ 'ਚ ਉਸ ਆਦਮੀ ਨੇ ਪੁੱਛਿਆ, "ਕੀ ਗੁਆਚ ਗਿਆ ਹੈ ਤੁਹਾਡਾ?" ਦਾਰਸ਼ਨਿਕ ਨੇ ਉਸਦੇ ਲਹਿਜੇ 'ਚ ਕਿਹਾ, "ਇਨਸਾਨ, ਮੈਂ ਉਸੇ ਦੀ ਭਾਲ ਕਰ ਰਿਹਾ ਹਾਂ।" ਉਸ ਸਮੇਂ ਤੱਕ ਹੋਰ ਵੀ ਲੋਕ ਉੱਥੇ ਪਹੁੰਚ ਗਏ। ਦਾਰਸ਼ਨਿਕ ਦੀ ਇਹ ਗੱਲ ਸੁਣ ਕੇ ਇੱਕੋ ਵਾਰੀ ਬੋਲੇ, "ਜੀ ਤੁਸੀਂ ਇਹ ਕੀ ਕਹਿ ਰਹੇ ਹੋ? ਅਸੀਂ ਇਨਸਾਨ ਨਹੀਂ ਹਾਂ?" ਦਾਰਸ਼ਨਿਕ ਕਹਿਣ ਲੱਗਾ, "ਨਹੀਂ, ਤੁਸੀਂ ਇਨਸਾਨ ਨਹੀਂ ਹੋ।" ਤਾਂ ਲੋਕਾਂ ਨੇ ਪੁੱਛਿਆ, "ਤਾਂ ਅਸੀਂ ਕੌਣ ਹਾਂ?" ਦਾਰਸ਼ਨਿਕ ਨੇ ਕਿਹਾ, "ਤੁਹਾਡੇ 'ਚੋਂ ਕੋਈ ਵਪਾਰੀ ਹੈ, ਕੋਈ ਇੰਜੀਨੀਅਰ ਹੈ, ਕੋਈ ਅਧਿਆਪਕ ਹੈ, ਕੋਈ ਭਰਾ ਹੈ। ਪਰ ਅਫ਼ਸੋਸ ਹੈ ਕਿ ਤੁਹਾਡੇ 'ਚ ਕੋਈ ਵੀ ਇਨਸਾਨ ਨਹੀਂ ਹੈ। ਇਨਸਾਨ ਤਾਂ ਉਹ ਹੁੰਦਾ ਹੈ ਜੋ ਸਭ ਨੂੰ ਬਰਾਬਰ ਸਮਝਦਾ ਹੈ, ਸਭ ਨੂੰ ਪਿਆਰ ਕਰਦਾ ਹੈ। ਜ਼ਰਾ ਆਪਣੇ ਦਿਲ ਨੂੰ ਫਰੋਲ ਕੇ ਦੇਖੋ, ਮੇਰੀ ਗੱਲ ਕਿੰਨੀ ਕੁ ਸੱਚਾਈ ਹੈ।" ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।